ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ ਦੀ ਮਹਾਨ ਤੁਕ ਦੇ ਨਾਲ ਜਿੱਥੇ ਸਮਾਜ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾ ਰਹੀ ਹੈ ਇੱਕ ਓੰਕਾਰ ਸੁਸਾਇਟੀ ਤੇ ਮਾਤਾ ਸ਼ਰਨ ਕੌਰ ਸੁਸਾਇਟੀ ਦੇ ਵੱਲੋਂ ਰਾਹੋਂ ਦੇ ਚੰਨੀ ਰਿਜ਼ੋਰਟ ਦੇ ਵਿੱਚ 151 ਧੀਆਂ ਦੀ ਲੋਹੜੀ ਪਾਈ ਗਈ ਹੈ ਤੇ ਰੰਗਾਰੰਗ ਪ੍ਰੋਗਰਾਮ ਕੀਤਾ ਗਿਆ, ਜਿੱਥੇ ਵਿਸ਼ੇਸ਼ ਤੌਰ ਤੇ ਹਰਦੀਪ ਸਿੰਘ ਮੁੰਡੀਆ ਜਿਹੜੇ ਕੈਬਨਿਟ ਮੰਤਰੀ ਪਹੁੰਚੇ ਨੇ ਤੇ ਉਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਪਹੁੰਚੇ ਨੇ ਤੇ ਵੱਖ-ਵੱਖ ਹੋਰ ਅਧਿਕਾਰੀ ਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਹੜੀ ਦੇ ਸਮਾਗਮ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ Ajit Web TV ਦੇ ਉੱਤੇ। ਮੈਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਗਰਾਮ ਵੇਖ ਕੇ ਬਹੁਤ ਹੀ ਵਧੀਆ ਲੱਗਾ ਕਿ ਜਿਹੜੇ ਇੰਨੇ 15 ਸਾਲ ਤੋਂ ਅੱਜ ਇਹਨਾਂ ਦਾ 16ਵਾਂ ਸਮਾਗਮ ਆ, 151 ਬੱਚਿਆਂ ਦੀ ਲੋਹੜੀ ਪਾਉਂਦੇ ਆ ਹਰ ਸਾਲ, ਤੇ ਬਹੁਤ ਹੀ ਵੱਡਾ ਉਪਰਾਲਾ ਆ, ਕਿਉਂਕਿ ਪਿੱਛੇ ਤੇ ਲੋਕ ਕਹਿੰਦੇ ਪੁੱਤ ਦੀ ਲੋਹੜੀ ਮਨਾਓ, ਪੁੱਤ ਦੇ ਵਿਆਹ ਤੋਂ ਬਾਅਦ ਵੱਲੋਂ। ਇਹ ਕੀ ਹੈ, ਗੁਰੂ ਮਹਾਰਾਜ ਨੇ ਵੀ ਕਿਹਾ ਵਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਕਿਉਂਕਿ ਆਪਾਂ ਨੂੰ ਲੜਕੀਆਂ ਨੂੰ ਸਭ ਤੋਂ ਅੱਗੇ ਲੈ ਕੇ ਲਿਆਉਣਾ ਚਾਹੀਦਾ ਵਾ, ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ ਸਮਝਣਾ ਚਾਹੀਦਾ। ਤੇ ਪ੍ਰੋਗਰਾਮ ਵੇਖ ਕੇ ਬਹੁਤ ਵਧੀਆ ਲੱਗਾ, ਇੱਕ ਤੇ ਇਕੱਠੇ ਹੋ ਕੇ ਜਿਹੜੀ ਆਪਣੀ ਖੁਸ਼ੀ ਉਹ ਸਾਂਝੀ ਕੀਤੀ ਗਈ ਆ ਸੰਗਤ ਦੇ ਨਾਲ।
ਅੱਛਾ, ਧੀਆਂ ਦੇ ਮਾਪੇ ਦੇ ਚਿਹਰੇ ਤੇ ਜਿਹੜੀ ਖੁਸ਼ੀ ਅੱਜ, ਉਹਨੂੰ ਦੇਖ ਕੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਵੀ ਜਿਵੇਂ ਬਹਾਦਰ ਸਿੰਘ ਭਾਟ ਹੋਣਾ ਜਿਹੜਾ ਉਪਰਾਲਾ ਆ, 151 ਧੀਆਂ ਦੀ ਲੋਹੜੀ ਪਾਉਣੀ ਆ, ਉਹ ਬੱਚੇ ਜਦ ਵੱਡੀਆਂ ਵੀ ਹੋਣਗੀਆਂ, ਤਸਵੀਰਾਂ ਵੀ ਦੇਖਣਗੀਆਂ, ਉਹਨਾਂ ਨੂੰ ਕਿੰਨੀ ਖੁਸ਼ੀ ਮਿਲੇਗੀ?
ਨਹੀਂ, ਬਹੁਤ ਆ, ਮਾਪਿਆਂ ਦੇ ਚਿਹਰੇ ਤੇ ਵੇਖ ਕੇ ਪਤਾ ਲੱਗਦਾ ਕਿ ਬਹੁਤ ਹੀ ਉਹਨਾਂ ਧੀਆਂ ਦੇ ਮਾਪਿਆਂ ਦੇ ਚਿਹਰੇ ਤੇ ਬਹੁਤ ਵਧੀਆ ਖੁਸ਼ੀ ਆ। ਹਾਂਜੀ।
ਤੇ ਨਾਲ ਇਹਨਾਂ ਨੇ ਉਹਨਾਂ ਨੂੰ ਮਾਣ ਸਨਮਾਨ ਵੀ ਦੇਣਾ।
ਮਾਨ ਸਨਮਾਨ ਵੀ ਦੇਣਾ, ਚਲੋ ਜੋ ਵੀ ਉਹਨਾਂ ਨੂੰ ਵਧੀਆ ਲੱਗਦਾ ਵਾ ਅਗਲੇ ਨੂੰ। ਮਾਨ ਸਨਮਾਨ ਤੇ ਭਾਵੇਂ ਥੋੜਾ ਵੀ ਹੋਵੇ ਨਾ, ਉਹਦੇ ਨਾਲ ਹੀ ਬੰਦੇ ਨੂੰ ਬੜੀ ਵਧੀਆ ਲੱਗਦਾ।
ਮਾਣ ਸਨਮਾਨ।
ਹਾਂ, ਮਾਨ ਸਨਮਾਨ, ਹਾਂਜੀ।
ਉਹਨਾਂ ਨੇ ਹੁੰਦਾ ਕਿ ਸਾਡਾ ਸਤਿਕਾਰ ਕੀਤਾ।
ਹਾਂ, ਸਤਿਕਾਰ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੱਕ ਵੀ ਮੇਰੀ ਆਵਾਜ਼ ਆ ਰਹੀ ਆ, ਅੱਜ 16ਵਾਂ ਜਿਹੜਾ ਧੀਆਂ ਦੀ ਲੋਹੜੀ ਦਾ ਸਮਾਗਮ ਆ, ਅਮਰ ਸ਼ਹੀਦ ਬੀਬੀ ਸ਼ਰਨ ਕੌਰ ਖਾਲਸਾ ਫਾਊਂਡੇਸ਼ਨ ਦੇ ਨਾਂ ਦੇ ਥੱਲੇ ਇਹ ਲੋਹੜੀ ਪਾਈ ਜਾ ਰਹੀ ਆ, ਕਿਉਂਕਿ ਸਾਨੂੰ 16 ਸਾਲ ਹੋ ਗਏ ਚੰਨੀ ਰਿਜ਼ੋਰਟ ਬਣਾਏ ਨੂੰ। ਇਹ ਮੈਂ ਆਪਣੀ ਵਾਈਫ ਦੇ ਨਾਂ ਤੇ, ਚਰਨ ਕੌਰ ਚੰਨੀ ਦੇ ਨਾਂ ਤੇ ਉੱਤੇ ਆਪਣੀ ਵਾਈਫ ਦੇ ਨਾਂ ਤੇ ਇਹਦਾ ਨਾਂ ਰੱਖਿਆ ਸੀ। ਅੱਜ 16ਵੀਂ ਧੀਆਂ ਦੀ ਲੋਹੜੀ ਪਾ ਕੇ ਅਸੀਂ ਬੜਾ ਫਖਰ ਮਹਿਸੂਸ ਕਰ ਰਹੇ ਹਾਂ, ਮਾਣ ਮਹਿਸੂਸ ਕਰ ਰਹੇ ਹਾਂ। ਭਾਵੇਂ ਸਾਡੇ ਆਪਣੀ ਕੋਈ ਬੇਟੀ ਨਹੀਂ, ਕੋਈ ਨਹੀਂ, ਪੋਤੀ ਵੀ ਨਹੀਂ ਅਜੇ ਕੋਈ ਹੈ, ਤੇ ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਹਰ ਸਾਲ ਨਿਰੰਤਰ ਜਿਹੜੀ 151 ਲੜਕਿਆਂ ਦੀ ਲੋਹੜੀ ਪਾ ਕੇ ਅਸੀਂ ਮਾਣ ਮਹਿਸੂਸ ਕਰਦੇ ਹਾਂ। ਜਦੋਂ ਇਹ ਮੈਂ ਚੰਨੀ ਰਿਜ਼ੋਰਟ ਆਪਣਾ ਬਣਾਇਆ ਸੀ, ਉਦੋਂ ਮੇਰੇ ਮਨ 'ਚ ਆਈ ਸੀ ਵੀ ਚਲੋ ਆਪਣੇ ਤਾਂ ਕੋਈ ਲੜਕੀ ਹੈ ਨਹੀਂ, ਤੇ ਭੈਣਾਂ ਮੇਰੀਆਂ ਤਿੰਨ ਆ, ਤੇ ਤਿੰਨੇ ਭੈਣਾਂ ਸਾਡੀਆਂ ਚਲੋ ਧੀਆਂ ਵਰਗੀਆਂ ਹੀ ਉਹ ਵੀ। ਤੇ ਜਦੋਂ ਇਹ ਪੈਲਸ ਬਣਾਇਆ ਸੀ, ਉਦੋਂ ਮੇਰੇ ਮਨ 'ਚ ਆਈ ਸੀ ਕਿ ਜਿਹੜੀ ਲੋਹੜੀ ਆਪਾਂ ਹਰ ਸਾਲ, ਜਿਹੜੀ ਅੱਜ ਪਹਿਲੇ ਸਾਲ ਲੋਹੜੀ ਪਾਈ ਸੀ, ਉਹਨੂੰ ਅੱਜ ਉਹ 16 ਸਾਲ ਦੀ ਲੜਕੀ ਪੂਰੀ ਜਵਾਨ ਹੋ ਗਈ ਹੋਈ। ਜਦੋਂ ਸਾਡੇ ਚੰਨੀ ਰਿਜ਼ੋਰਟ ਦੇ ਮੂਹਰੋਂ ਜਾਊਗੀ ਤਾਂ ਹਮੇਸ਼ਾ ਫਖਰ ਮਹਿਸੂਸ ਕਰੂਗੀ ਕਿ ਜਿੱਦਾਂ ਕਹਿੰਦੇ ਨਾ, ਧੀਆਂ ਤੇਰਾ ਦੁੱਖ ਵੰਡਣਾ, ਪੁੱਤਾਂ ਵੰਡਣਾ ਬਾਪੂ ਵੇ ਧਨ ਤੇਰਾ। ਜਿਹੜੇ ਲੜਕੇ ਪੁੱਤ ਹੁੰਦੇ ਆ, ਉਹ ਤਾਂ ਆਪਣਾ ਧਨ ਜਾਇਦਾਦਾਂ ਵੰਡਾ ਲੈਂਦੇ ਆ, ਧੀਆਂ ਜਿਹੜੀਆਂ ਹੁੰਦੀਆਂ ਸਦਾ ਫਖਰ ਮਹਿਸੂਸ ਕਰਦੀਆਂ। ਮੇਰੀ ਭੈਣ ਵੀ ਇੱਕ ਬਾਹਰ ਸਵੀਡਨ ਦੇ ਵਿੱਚ ਆ ਤੇ ਦੋ ਭੈਣਾਂ ਮੇਰੀਆਂ ਇੱਥੇ ਆ। ਜਦੋਂ ਵੀ ਮੈਂ ਪਹਿਲੀ ਵਾਰ ਵੀ ਜਦੋਂ ਬਾਹਰਲੇ ਮੁਲਕਾਂ ਦੀ ਸੈਰ ਕੀਤੀ ਤੇ ਮੇਰੀ ਭੈਣ ਹਰਭਜਨ ਕੌਰ ਤੇ ਸਰਦਾਰ ਦਲਜੀਤ ਸਿੰਘ ਸਵੀਡਨ, ਉਹਨਾਂ ਨੇ ਵੀ ਬੁਲਾਇਆ। ਮੇਰਾ ਲੜਕਾ ਵੀ ਇੱਕ ਬੇਟਾ ਵੀ ਜਿਹੜਾ ਸਵੀਡਨ ਦੇ ਵਿੱਚ ਆ, ਰਣਜੀਤ ਸਿੰਘ, ਉਹ ਕਿਸੇ ਕਾਰਨ ਕਰਕੇ ਆ ਨਹੀਂ ਸਕਿਆ, ਪਿਛਲੇ ਸਾਲ ਉਹ ਸਾਡੇ ਨਾਲ ਸੀ ਇੱਥੇ। ਸੋ ਅਸੀਂ ਬੜਾ ਫਖਰ ਮਹਿਸੂਸ ਕਰਦੇ ਹਾਂ, ਸਾਰਾ ਭਾਲਟਾ ਪਰਿਵਾਰ, ਮੇਰੇ ਨਾਲ ਸਾਰੀ ਮੇਰੀ ਟੀਮ ਆ। ਇਹ ਸਰਦਾਰ ਅਵਤਾਰ ਸਿੰਘ ਪਾਵਾ ਜੀ, ਇਹ ਮੇਰਾ ਪੋਤਾ ਸਰਬਜੀਤ ਸਿੰਘ ਕਾਲਾ ਤੇ ਇਹ ਕੁਲਵਿੰਦਰ ਸਿੰਘ ਜੀ ਭਾਲਟਾ ਸਰਦਾਰ ਸਰਪੰਚ ਸਾਹਿਬ ਆ, ਨਾਲੇ ਮੇਰੇ ਬਿੱਟੂ ਬਾਬਾ ਜੀ ਆ, ਹੋਰ ਜਿੰਨੇ ਵੀ ਸਾਰੇ ਆਪਣੇ ਮੇਰੇ ਟੀਮ ਆ ਜਿਹੜੀ ਹੈ ਸਾਡੀ ਵੱਡੀ ਟੀਮ ਆ, ਸਾਰਿਆਂ ਸਹਿਯੋਗ ਦੇ ਨਾਲ ਹੀ ਵੱਡਾ ਵੱਡਾ ਜਿਹੜਾ ਸਭ ਤੋਂ ਵੱਡਾ ਸਹਿਯੋਗ ਰਹਿੰਦਾ ਉਹ ਸਰਦਾਰ ਅਵਤਾਰ ਸਿੰਘ ਪਾਵਾ ਤੇ ਸਰਬਜੀਤ ਸਿੰਘ ਕਾਲਾ ਜੀ ਦਾ, ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਸਹਿਯੋਗ ਮੇਰੇ ਨਾਲ ਜਦੋਂ ਹਰ ਹਰ ਪ੍ਰੋਗਰਾਮ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ।
ਸਾਰਿਆਂ ਸਹਿਯੋਗ ਨਾਲ।
ਸੋ ਮੈਂ ਇੱਕ ਵਾਰੀ ਸਾਰੀਆਂ ਧੀਆਂ ਨੂੰ ਮੁਬਾਰਕਬਾਦ ਦੇਣਾ ਚਾਹਨਾ।
ਅੱਜ ਖੂਨਦਾਨ ਕੈਂਪ ਵੀ ਲਾਇਆ ਗਿਆ ਇੱਥੇ ਜੀ?
ਅੱਜ ਖੂਨਦਾਨ ਕੈਂਪ ਲਾਇਆ ਤੇ ਮੈਡੀਕਲ ਕੈਂਪ ਵੀ ਲਾਇਆ ਗਿਆ। ਖੂਨਦਾਨ ਕੈਂਪ ਜਿਹੜਾ ਇੱਕ ਓੰਕਾਰ ਸੁਸਾਇਟੀ ਜਿਹੜੀ ਬਣਾਈ ਆ, ਮੇਰੇ ਬੇਟੇ ਸਤਨਾਮ ਸਿੰਘ ਨੇ, ਉਹਨਾਂ ਦੇ ਉੱਪਰ ਪ੍ਰਧਾਨ ਆ। ਉਹਨਾਂ ਦੀ ਟੀਮ ਜਿਹੜੀ ਆ, ਉਹਨਾਂ ਦੀ ਟੀਮ ਵੀ ਕਾਫੀ ਵੱਡੀ ਆ। ਉਹਨਾਂ ਦੀ ਟੀਮ ਦੇ ਨਾਲ ਉਹਨਾਂ ਨੇ ਇੱਕ ਉੱਥੇ ਕਾਫੀ ਮੇਰੇ ਖਿਆਲ ਕਿੰਨੀ ਡੋਨੇਟ ਕੀਤਾ ਖੂਨ ਵੀ ਕਾਫੀ, ਜਿਹੜਾ ਕਾਫੀ ਮੇਰੇ ਖਿਆਲ ਬੋਤਲਾਂ ਹੋ ਗਈਆਂ ਹੋਣਗੀਆਂ ਖੂਨ ਦੀਆਂ, ਮੈਨੂੰ ਪੱਕਾ ਪਤਾ ਨਹੀਂਗਾ। ਤੇ ਮੈਡੀਕਲ ਕੈਂਪ ਵੀ ਲਾਇਆ ਸੀ ਫ੍ਰੀ।
ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਜੀ ਹਰ ਸਾਲ।
ਤੇ ਬਿਲਕੁਲ ਜੀ, ਇਹ ਤਾਂ ਮੈਂ ਦੱਸਿਆ ਕਿ ਜਦੋਂ ਇਹ ਦੁਨੀਆ ਕੇ ਮੇਲੇ ਦੁਨੀਆ ਸੇ ਕਮ ਨਾ ਹੋਂਗੇ, ਅਫਸੋਸ ਹਮ ਨਾ ਹੋਂਗੇ। ਇਹ ਦੁਨੀਆ ਦੇ ਮੇਲੇ ਜਿਹੜੇ ਆ ਦੁਨੀਆ ਵਿੱਚੋਂ ਕਦੇ ਘਟਦੇ ਨਹੀਂ। ਇਹ ਹੁੰਦਾ ਅਫਸੋਸ ਕਿ ਦੁਨੀਆ ਵਿੱਚੋਂ ਬੰਦਾ ਚਲੇ ਜਾਂਦਾ ਮੇਲੇ ਕਰਾਉਣ ਵਾਲਾ, ਤੇ ਜਿਹੜੇ ਫਿਰ ਜਦੋਂ ਜਿਹੜੀਆਂ ਪੈੜਾਂ ਇੱਕ ਵਾਰੀ ਇਨਸਾਨ ਪਾ ਜਾਂਦਾ ਦੁਨੀਆ ਦੇ ਵਿੱਚ, ਚੰਗੀਆਂ ਪੈੜਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਉੱਤੇ, ਉਹਨਾਂ ਲੀਹਾਂ ਦੇ ਉੱਤੇ ਉਹਨਾਂ ਦੀ ਔਲਾਦ ਫਿਰ ਜਦੋਂ ਚੱਲਦੀ ਆ, ਫਿਰ ਲੋਕ ਵੀ ਫਖਰ ਮਹਿਸੂਸ ਕਰਦੇ ਆ, ਆਪਣੀ ਔਲਾਦ ਵੀ ਫਖਰ ਮਹਿਸੂਸ ਕਰਦੀ ਆ ਕਿ ਸਾਡਾ ਬਾਪੂ ਕੋਈ ਪੈੜਾਂ ਪਾ ਗਿਆ। ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਦੇ ਉੱਤੇ ਬੁੰਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਵਾਸ, ਜਿਹਨੂੰ ਉਹਨੂੰ ਵੀ 12 ਸਾਲ ਹੋ ਗਿਆ ਸਾਨੂੰ। ਉੱਥੇ ਵੀ ਹਰ ਹੋਲੇ ਨੂੰ, ਹਰ ਕਿਤੇ ਪ੍ਰੋਗਰਾਮ ਦੇ ਉੱਤੇ ਅਸੀਂ ਲੰਗਰ ਦਾ ਪ੍ਰਬੰਧ ਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਹੋਇਆ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਤੇ ਅਪਾਰ ਪਰਿਵਾਰ ਤੇ ਬਖਸ਼ਿਸ਼ ਕੀਤੀ ਹੈ। ਸਾਡਾ ਚੰਨੀ ਰਿਜ਼ੋਰਟ ਤੇ ਜਥੇਦਾਰ ਫਾਰਮ ਐਂਡ ਰਿਜ਼ੋਰਟ ਦੋ ਹੀ ਆ ਸਾਡੇ, ਸਦਾ ਹੀ ਲੋਕਾਂ ਦੀ ਸੇਵਾ ਵਿੱਚ ਸਦਾ ਹੀ ਸ਼ਾਮਲ ਰਹਿੰਦੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ। ਅੱਜ ਜਿਹੜਾ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਐਮਪੀ ਆਪਣੇ ਭੈਣ ਜੀ ਬਲਵਿੰਦਰ ਕੌਰ, ਜਿਹੜੇ ਐਮਪੀ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਆ, ਉਹ ਵੀ ਉਚੇਚੇ ਤੌਰ ਦੇ ਉੱਤੇ ਪਹੁੰਚੇ ਆ। ਹੋਰ ਦਰਜਾ ਬਦਰਜਾ ਜਿੰਨੇ ਵੀ ਇੱਥੇ ਅਫਸਰ ਸਵੇਰ ਤੋਂ ਲੈ ਕੇ ਹਾਜ਼ਰੀਆਂ ਲਗਾ ਕੇ ਜਾ ਰਹੇ ਹਨ। ਸੋ ਸਾਰਿਆਂ ਨੂੰ ਮੈਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।